ਅੱਜ ਭਵਾਨੀਗੜ੍ਹ ਅਨਾਜ ਮੰਡੀ ਦਾ ਦੌਰਾ ਕਰਨ ਲਈ ਪਹੁੰਚੇ ਕੈਬਨਿਟ ਮੰਤਰੀ ਤੇ ਲੋਕ ਸਭਾ ਹਲਕਾ ਸੰਗਰੂਰ ਦੇ ਉਮੀਦਵਾਰ ਗੁਰਮੀਤ ਸਿੰਘ ਮੀਤ ਹੇਅਰ। ਇਹਨਾਂ ਦੇ ਨਾਲ ਸੰਗਰੂਰ ਤੋਂ ਹਲਕਾ ਵਿਧਾਇਕ ਬੀਬੀ ਨਰਿੰਦਰ ਕੌਰ ਭਰਾਜ ਵੀ ਹਾਜ਼ਰ ਸਨ। ਇਸ ਸਮੇਂ ਦੌਰਾਨ ਕਈ ਦਿਨਾਂ ਤੋਂ ਸੂਬੇ ਦੇ ਵਿੱਚ ਵੱਖ-ਵੱਖ ਅਨਾਜ ਮੰਡੀਆਂ ਦੇ ਵਿੱਚ ਕਿਸਾਨਾਂ ਦੀ ਪੁੱਤਾਂ ਵਾਂਗ ਪਾਲੀ ਫਸਲ ਨੂੰ ਵੱਢ ਕੇ ਕਿਸਾਨ ਮੰਡੀਆਂ ਦੇ ਵਿੱਚ ਲਿਆ ਕੇ ਆਉਂਦਾ ਹੈ ਤੇ ਕਣਕ ਨੂੰ ਵੇਚਦਾ ਹੈ। ਇਸ ਦੌਰਾਨ ਕਿਸਾਨਾਂ ਨੂੰ ਕਿਸੇ ਤਰ੍ਹਾਂ ਦੀ ਮੁਸ਼ਕਲ ਨਾ ਆਵੇ, ਇਸ ਲਈ ਆਮ ਆਦਮੀ ਪਾਰਟੀ ਲੋਕ ਸਭਾ ਹਲਕਾ ਸੰਗਰੂਰ ਤੋਂ ਗੁਰਮੀਤ ਮੀਤ ਹੇਅਰ ਅਨਾਜ ਮੰਡੀ ਭਵਾਨੀਗੜ੍ਹ ਵਿਖੇ ਪਹੁੰਚ ਕੇ ਉਹਨਾਂ ਦੇ ਵੱਲੋਂ ਮੰਡੀਆਂ ਦਾ ਦੌਰਾ ਕੀਤਾ ਗਿਆ। ਮੰਡੀ ਅੰਦਰ ਚੱਲ ਰਹੇ ਕਿਸਾਨਾਂ ਦੀ ਕਣਕ ਦੀ ਸੀਜ਼ਨ ਦਾ ਜਾਇਜ਼ਾ ਲਿਆ ਤੇ ਇਸ ਮੌਕੇ ਕਿਸਾਨਾਂ ਤੇ ਲੇਬਰ ਨੂੰ ਆ ਰਹੀਆਂ ਮੁਸ਼ਕਲਾਂ ਮੌਕੇ ਤੇ ਹੱਲ ਕੀਤੀਆਂ ਗਈਆਂ। ਇਸ ਮੌਕੇ ਤੇ ਹੀ ਆੜ੍ਹਤੀ ਐਸੋਸੀਏਸ਼ਨ ਦੇ ਪ੍ਰਧਾਨ ਪ੍ਰਦੀਪ ਮਿੱਤਲ ਵੱਲੋਂ ਕੈਬਨਿਟ ਮੰਤਰੀ ਮੀਤ ਹੇਅਰ ਦਾ ਜਨਮ ਦਿਨ ਕੇਕ ਕੱਟ ਕੇ ਮਨਾਇਆ ਗਿਆ। ਇਸ ਰਿਪੋਰਟ ਰਾਜ ਖੁਰਮੀ, ਭਵਾਨੀਗੜ੍ਹ।
ਲੱਗ ਰਹੇ ਨੇ ਚਾਰ ਲੱਗ ਰਹੇ ਨਾ ਹੀ ਲੱਗ ਰਿਹਾ।
ਹਾਂਜੀ।
ਉਹ ਪੁੱਛਦੇ ਨੇ ਵੀ ਚਾਰ ਮਾਜ ਲੱਗ ਰਿਹਾ।
ਚਲੋ।
ਚਾਰ ਲੱਗ ਰਿਹਾ।
ਤੇ ਮੈਂ ਧੰਨਵਾਦ ਜੀ ਅ, ਸਾਰੇ ਜਿੰਨੇ ਵੀ ਅੱਜ ਇੱਥੇ ਆਮ ਆਦਮੀ ਪਾਰਟੀ ਦੇ ਸਾਥੀ ਪਹੁੰਚੇ, ਜਿਨ੍ਹਾਂ ਨੇ ਵਧਾਈ ਦਿੱਤੀ, ਆੜ੍ਹਤੀਆ ਸਾਹਿਬਾਨ, ਮੈਂ ਸੰਗਰੂਰ ਵਾਲਿਆਂ ਦਾ ਵੀ, ਭਵਾਨੀਗੜ੍ਹ ਵਾਲਿਆਂ ਦਾ ਵੀ ਧੰਨਵਾਦ ਕਰਦਾ ਭਾਈ ਜਿਹੜੇ ਕੇਕ ਲੈ ਕੇ ਆਏ, ਤੇ ਸਾਰੇ ਜ਼ਿਮੀਂਦਾਰਾਂ ਦਾ ਜਿਨ੍ਹਾਂ ਨੇ ਅੱਜ ਵਧਾਈਆਂ ਦਿੱਤੀਆਂ, ਚਾਹੇ ਮੈਸੇਜ ਰਾਹੀਂ, ਫੋਨ ਰਾਹੀਂ, ਸੋਸ਼ਲ ਮੀਡੀਆ ਰਾਹੀਂ, ਮੈਂ ਸਾਰਿਆਂ ਦਾ ਬਹੁਤ ਧੰਨਵਾਦ ਕਰਦਾ।
ਮੀਤ ਜੀ, ਸੀਐਮ ਪੰਜਾਬ ਕਹਿੰਦੇ ਸੀ ਵੀ ਮੰਡੀਆਂ ਦੇ ਵਿੱਚ ਕਿਸਾਨਾਂ ਦੀ ਖੱਜਲ ਖੁਆਰੀ ਨਹੀਂ ਹੋਊਗੀ। ਤੁਸੀਂ ਵੀ ਦੌਰਾ ਕੀਤਾ ਹੈ, ਕੀ ਕਿਸਾਨਾਂ ਵੱਲੋਂ?
ਦੇਖੋ, ਅ, ਸਾਡੀ ਸਰਕਾਰ ਬਣੀ ਨੂੰ ਦੋ ਸਾਲ ਹੋਇਆ ਤੇ ਉਸ ਤੋਂ ਬਾਅਦ ਜਿੰਨੇ ਸੀਜ਼ਨ ਆਇਆ, ਚਾਹੇ ਕਣਕ ਦਾ ਚਾਹੇ ਝੋਨੇ ਦਾ, ਅਸੀਂ ਆਪਣੇ ਵੱਲੋਂ ਸੌ ਪਰਸੈਂਟ ਕੋਸ਼ਿਸ਼ ਕੀਤੀ ਹੈ ਕਿ ਜਿਹੜੀ ਕਿਸਾਨਾਂ ਨੂੰ, ਆੜ੍ਹਤੀਆਂ ਨੂੰ ਕੋਈ ਜਿਹੜੀ ਪਰੇਸ਼ਾਨੀ ਹੈ ਉਹ ਨਾ ਆਵੇ। ਚਲੋ, ਮੈਂ ਸੰਗਰੂਰ ਤਾਂ ਪਹਿਲੀ ਵਾਰ ਆਇਆ ਕਿਉਂਕਿ ਮੇਰਾ ਪਹਿਲਾ ਹਲਕਾ, ਕਿਉਂਕਿ ਮੈਂ ਇਲੈਕਸ਼ਨ ਬਰਨਾਲੇ ਤੋਂ ਲੜਦਾ, ਦੋ ਵਾਰੀ ਉੱਥੋਂ ਐਮਐਲਏ ਆ। ਮੈਂ ਬਰਨਾਲੇ ਹਲਕੇ ਦੀ ਤਕਰੀਬਨ ਹਰੇਕ ਮੰਡੀ 'ਚ, ਜਦੋਂ ਵਿਰੋਧੀ ਧਿਰ ਦਾ ਐਮਐਲਏ ਸੀ ਉਦੋਂ ਵੀ ਜਾਂਦੇ ਰਹੇ, ਉਦੋਂ ਵੀ ਕੋਈ ਆਪਣੇ ਪੱਧਰ ਤੇ ਗੱਲ ਕਰਕੇ ਡੀਸੀ ਸਾਹਿਬ ਨਾਲ, ਕੋਈ ਡੀਐਫਐਸਸੀ ਨਾਲ, ਉਦੋਂ ਵੀ ਚਲੋ ਜੇ ਕੋਈ ਪਰੇਸ਼ਾਨੀ ਹੁੰਦੀ ਤਾਂ ਕੋਸ਼ਿਸ਼ ਕਰਦੇ ਉਹਦਾ ਹੱਲ ਕੀਤਾ ਜਾਵੇ। ਤੇ ਹੁਣ ਦੋ ਸਾਲ ਤੋਂ ਸਰਕਾਰ 'ਚ ਆ ਤੇ ਹੁਣ ਵੀ ਤਕਰੀਬਨ ਮੰਡੀਆਂ 'ਚ ਜਾਈਦਾ ਤੇ ਕੋਸ਼ਿਸ਼ ਜਿਹੜੀ ਕਰੀਦੀ ਹੈ, ਕਿਉਂਕਿ ਸਰਕਾਰ 'ਚ ਹੁਣ ਤਾਂ ਜ਼ਿੰਮੇਵਾਰੀ ਵਧੇਰੀ ਵੱਧ ਜਾਂਦੀ ਹੈ ਵੀ ਭਾਈ ਜਿਹੜੀ ਸਮੱਸਿਆ ਨਾ ਆਵੇ। ਹੁਣ ਵੀ ਅੱਜ ਅ, ਕਿਉਂਕਿ ਜਿਹੜੀ ਲੇਬਰ ਯੂਨੀਅਨ ਦੀ ਸਟ੍ਰਾਈਕ ਚੱਲ ਰਹੀ ਸੀ, ਜਿਹਦੇ ਕਰਕੇ ਲਿਫਟਿੰਗ ਦੀ ਦਿੱਕਤ ਆਈ, ਸੋ ਵੀ ਸਰਕਾਰ ਲੱਗੀ ਹੋਈ ਹੈ। ਮੇਰੇ ਹੁਣੀ ਵੀ ਸੀਐਮਓ ਗੱਲ ਹੋਈ ਹੈ ਕਿ ਚੀਫ ਸੈਕਟਰੀ ਸਾਹਿਬ ਨਾਲ ਗੱਲ ਕਰਕੇ, ਡੀਜੀ ਸਾਹਿਬ ਨਾਲ ਗੱਲ ਕਰਕੇ ਜਿਹੜੀ ਉਹ ਵੀ ਸਮੱਸਿਆ ਦਾ ਹੱਲ ਜਿਹੜਾ ਉਹ ਅ, ਕੱਢਿਆ ਜਾ ਚੁੱਕਿਆ ਤੇ ਬੜੀ ਜਲਦੀ ਜਿਹੜੀ ਲਿਫਟਿੰਗ ਹੈ ਉਹ ਸ਼ੁਰੂ ਹੋ ਜਾਊਗੀ।
ਸਹੀ ਹੈ।
ਸਰ, ਅਸੀਂ ਗੱਲ ਕਰੀਏ, ਤੁਸੀਂ ਇਸ ਰੋਡ ਦੇ ਉੱਪਰ ਦੀ ਨਿਕਲਦੇ ਹੋ, ਹੈਡਲਾਈਟ ਜਿਹੜੇ ਲਾਈਟਾਂ ਵਗੈਰਾ ਲੱਗੀਆਂ ਨੇ ਸ਼ਹਿਰ ਦੇ ਵਿੱਚ, ਦੋ ਸਾਲ ਹੋ ਚੁੱਕੇ ਨੇ ਲਾਈਟਾਂ ਨਹੀਂ ਚੱਲਦੀਆਂ ਨੈਸ਼ਨਲ ਹਾਈਵੇ ਦੀਆਂ ਤੇ ਲੋਕਾਂ ਨੂੰ ਬੜੀ ਦਿੱਕਤ ਔਰ ਐਕਸੀਡੈਂਟ ਵੀ ਬੜੇ ਹੁੰਦੇ ਨੇ। ਇਸ ਬਾਰੇ ਸਰਕਾਰ ਕੋਈ ਧਿਆਨ ਨਹੀਂ ਦੇ ਰਹੀ। ਦੋ ਸਾਲ ਅਸੀਂ ਐਮਐਲਏ ਸਾਹਿਬ ਨੂੰ ਵੀ ਕਹਿੰਦੇ ਰਹੇ ਹਾਂ ਤੇ ਅਸੀਂ ਸੋਤੋਂ ਵੀ ਕਿ ਤੁਸੀਂ ਸਾਡੇ ਵਿਧਾਇਕ
ਨੈਸ਼ਨਲ ਹਾਈਵੇ ਵਾਲਾ ਨਾਲ ਗੱਲ ਕਰ ਲੈਂਦੇ ਆ ਜੀ, ਕਿਉਂਕਿ ਇਹ ਅ, ਕੇਂਦਰ ਸਰਕਾਰ ਦਾ ਡਿਪਾਰਟਮੈਂਟ ਹੈ ਜਿਹੜਾ ਉਹਨਾਂ ਦੇ ਅੰਡਰ ਹੈ। ਕੋਈ ਨਹੀਂ, ਫਿਰ ਵੀ ਅਸੀਂ ਕਿਉਂਕਿ ਪੰਜਾਬ ਦਾ ਹਿੱਸਾ ਹੈਗਾ, ਲੋਕਾਂ ਦੇ ਜੇ ਕਹਿ ਲਓ ਪਰੇਸ਼ਾਨੀ ਆਉਂਦੀ ਹੈ ਜਾਂ ਭਵਾਨੀਗੜ੍ਹ ਵਾਲਿਆਂ ਨੂੰ ਆਉਂਦੀ ਹੋਊਗੀ ਜਾਂ ਪੰਜਾਬ ਦੇ ਜਿਹੜੇ ਵਸਨੀਕ ਉੱਥੋਂ ਲੰਘਦੇ ਆ ਉਹਨਾਂ ਨੂੰ ਆਉਂਦੀ ਹੈ, ਤੇ ਮੈਂ ਐਮਐਲਏ ਸਾਹਿਬ ਦੇ ਹੋ ਸਕਦਾ ਇਹ ਧਿਆਨ ਦੇ ਵਿੱਚ ਹੋਵੇ, ਪਰ ਮੈਂ ਆਪਣੇ ਲੈਵਲ ਤੇ ਮੈਂ ਡੀਸੀ ਸਾਹਿਬ ਨਾਲ ਗੱਲ ਕਰਕੇ ਜੋ ਅ, ਜਿਸ ਲੈਵਲ ਤੇ ਇਹ ਦਰੁਸਤ ਕੀਤਾ ਜਾ ਸਕਦਾ ਮੈਂ ਗੱਲ ਕਰ
ਲੋਕ ਸਭਾ ਦੇ ਜਿਹੜੇ ਮੁੱਦੇ ਨੇ, ਦੋ ਉਮੀਦਵਾਰ ਤੁਸੀਂ ਆਮ ਆਦਮੀ ਪਾਰਟੀ ਦੇ, ਕੀ ਲੋਕਾਂ ਦੇ ਮੁੱਦੇ ਲੈ ਕੇ ਜਾਓਗੇ ਦੋ ਸਾਲ ਦੇ ਆਪਣੇ ਕਾਰਜਕਾਲ ਦੇ, ਵੀ ਜੋ ਲੋਕ ਸਾਨੂੰ ਵੋਟਾਂ ਫਿਰ ਜਿਵੇਂ?
ਕਿਉਂਕਿ ਸਾਨੂੰ ਉਮੀਦ ਹੈ ਵੀ ਭਾਈ ਲੋਕ ਕਰਨਗੇ ਤੇਰਾਂ ਜ਼ੀਰੋ, ਕਿਉਂਕਿ ਅਸੀਂ ਆਪਣੇ ਕੰਮ ਲੈ ਕੇ ਜਿਹੜੇ ਆ ਪਿਛਲੇ ਦੋ ਸਾਲਾਂ 'ਚ ਉਹ ਲੋਕਾਂ ਦੇ ਵਿੱਚ ਜਾ ਰਹੇ ਹਾਂ।
ਸਹੀ ਹੈ।
ਮੈਂ ਨਹੀਂ ਕਹਿੰਦਾ ਅਸੀਂ ਸਾਰੇ ਵਾਅਦੇ ਪੂਰੇ ਕਰਤੇ, ਪਰ ਪਿਛਲੇ ਦੋ ਸਾਲਾਂ 'ਚ ਅਸੀਂ ਇਮਾਨਦਾਰੀ ਦੇ ਨਾਲ ਵੱਧ ਤੋਂ ਵੱਧ ਕੰਮ ਕਰਨ ਦੀ ਕੋਸ਼ਿਸ਼ ਕੀਤੀ ਹੈ।
ਹੂੰ। ਹੂੰ।
ਉਹਦੇ ਕਰਕੇ ਲੋਕਾਂ ਦੇ ਵਿੱਚ ਪੋਜ਼ਿਟਿਵਿਟੀ ਵੀ ਹੈ।
ਸਹੀ ਹੈ।
ਅੱਜ ਨੱਬੇ ਪਰਸੈਂਟ ਲੋਕਾਂ ਦਾ ਜਿਹੜਾ ਬਿਜਲੀ ਦਾ ਬਿੱਲ ਹੈ ਉਹ ਜ਼ੀਰੋ ਆ ਰਿਹਾ। ਜਿੰਨੇ ਤੁਸੀਂ ਵੀ ਖੜੇ ਹੋ, ਮੈਂ ਨਹੀਂ ਕਹਿੰਦਾ ਸਾਰੇ, ਪਰ ਤੁਹਾਡੇ ਵੀ ਬਹੁਤੇ ਬਿੱਲ ਜਿਹੜੇ ਆ ਉਹ ਜ਼ੀਰੋ ਆਏ ਹੋਣੇ ਆ। ਆਈ ਨਹਿਰੀ ਪਾਣੀ ਦੀ ਬਹੁਤੇ ਪਿੰਡਾਂ 'ਚ ਪਹਿਲੀ ਵਾਰੀ ਐਤਕੀ ਨਹਿਰੀ ਪਾ- ਪਾਣੀ ਪਹੁੰਚਿਆ, ਕਿਸੇ ਪਿੰਡ ਤੀਹ ਸਾਲ ਬਾਅਦ, ਚਾਲੀ ਸਾਲ ਬਾਅਦ। ਆਈ ਬਿਜਲੀ ਦੀ ਕਿ ਆਪ ਹਰੇਕ ਜ਼ਿਮੀਂਦਾਰ ਮੂੰਹੋਂ ਕਹਿੰਦਾ ਵੀ ਸਾਡਾ ਜੀ ਤੀਹ ਹਜ਼ਾਰ ਦਾ ਡੀਜ਼ਲ ਬਚ ਗਿਆ, ਸਾਡਾ ਚਾਲੀ ਹਜ਼ਾਰ ਦਾ ਡੀਜ਼ਲ ਬਚ ਗਿਆ। ਵੱਡੀ ਗੱਲ ਇਹ ਹੈ ਕਿ ਵੀ ਸਾਨੂੰ ਰਾਤ ਨੂੰ ਕਿਸੇ ਨੂੰ ਨੀਂਦ 'ਚੋਂ ਉੱਠ ਕੇ ਖੇਤ ਜਾਣ ਦੀ ਜ਼ਰੂਰਤ ਨਹੀਂ ਪਈ ਵੀ ਭਾਈ ਹੁਣ ਮੋਟਰ ਆਈ ਹੈ, ਹੁਣ ਬਿਜਲੀ ਆਈ ਹੈ, ਹੁਣ ਪਾਣੀ ਲਾਈਏ। ਵੀ ਬਿਜਲੀ ਚੌਵੀ ਘੰਟੇ ਵਾਂਗੂ ਵੀ ਜਿਹੜੀ ਖੇਤੀ ਵਾਲੀ ਹੈ ਉਹ ਆਉਂਦੀ ਰਹੀ ਹੈ। ਬਾਕੀ ਨੌਕਰੀਆਂ ਤੋਂ ਲੈ ਕੇ, ਮੁਹੱਲਾ ਕਲੀਨਿਕ ਤੋਂ ਲੈ ਕੇ, ਸਕੂਲਾਂ ਤੋਂ ਲੈ ਕੇ, ਟੋਲ ਬੰਦ ਕਰਨ ਤੋਂ ਲੈ ਕੇ ਸੈਂਕੜੇ ਕੰਮ ਨੇ ਜਿਹੜੇ ਸਰਕਾਰ ਨੇ ਦੋ ਸਾਲਾਂ ਦੇ ਵਿੱਚ ਕੀਤੇ ਨੇ। ਤੇ ਵੱਡੀ ਗੱਲ ਇਹ ਹੈ, ਚਲੋ ਜ਼ਿੰਮੇਵਾਰੀ ਹਰੇਕ ਸਰਕਾਰ ਦੀ ਹੁੰਦੀ ਹੈ ਕੰਮ ਕਰਨਾ, ਪਰ ਪਿਛਲੀਆਂ ਸਰਕਾਰਾਂ ਤੇ ਇਸ ਸਰਕਾਰ ਦੇ ਵਿੱਚ ਵੱਡਾ ਫਰਕ ਇਹ ਹੈ ਕਿ ਇਸ ਸਰਕਾਰ ਨੇ ਪਹਿਲੇ ਦੋ ਸਾਲ 'ਚ ਹੀ ਇਹ ਸਾਰੇ ਕੰਮ ਜਿਹੜੇ ਕਰਨੇ ਸ਼ੁਰੂ ਕਰਤੇ। ਨਹੀਂ ਆਮ ਤੌਰ ਤੇ ਸਰਕਾਰਾਂ ਇੱਥੇ ਹੁੰਦਾ ਸੀ ਵੀ ਜਦੋਂ ਛੇ ਕੁ ਮਹੀਨੇ ਰਹਿ ਜਾਣਗੇ ਵੋਟਾਂ 'ਚ, ਉਦੋਂ ਕੋਈ ਮਾੜਾ ਜਿਹਾ ਉੱਤਾ ਚੱਕਦੀਆਂ ਸੀ, ਉਦੋਂ ਇੱਕ ਅੱਧਾ ਵਾਅਦਾ ਪੂਰਾ ਕਰ ਦਿੰਦੇ ਸੀ, ਇੱਕ ਅੱਧਾ ਨਵਾਂ ਐਲਾਨ ਕਰ ਦਿੰਦੇ ਸੀ। ਪਹਿਲੇ।
ਸਾਲ ਜਾਂ ਪਹਿਲੇ ਛੇ ਮਹੀਨਿਆਂ 'ਚ ਅੱਜ ਤੱਕ ਨਹੀਂ ਹੋਇਆ ਹੋਣਾ ਵੀ ਕਿਸੇ ਸਰਕਾਰ ਨੇ ਆਉਣ ਸਾਰ ਜਿਹੜੇ ਕੰਮ ਹੈ ਉਹ ਸ਼ੁਰੂ ਕਰਤੇ ਹੋਣ। ਸੋ ਇਹ ਚੀਜ਼ਾਂ ਸਾਰੀਆਂ ਲੋਕ ਦੇਖਦੇ ਆ ਤੇ ਲੋਕ ਦੂਜੀਆਂ ਸਰਕਾਰ ਨਾਲ ਕੰਪੈਰੀਜ਼ਨ ਵੀ ਕਰਦੇ ਆ। ਤੇ ਅਸੀਂ ਤਾਂ ਆਪ ਕਹਿੰਦੇ ਆ ਵੀ ਭਾਈ, ਪਿਛਲੀਆਂ ਅਕਾਲੀ ਦਲ ਦੀ ਸਰਕਾਰਾਂ ਇੱਥੇ ਰਹੀਆਂ, ਕਾਂਗਰਸ ਦੀਆਂ ਰਹੀਆਂ ਨੇ, ਤੁਸੀਂ ਪਿਛਲੀਆਂ ਪੰਜ ਚਾਰ ਸਰਕਾਰ ਨਾਲ ਕੰਪੈਰੀਜ਼ਨ ਕਰੋ ਵੀ ਪਹਿਲੇ ਦੋ ਦੋ ਸਾਲ ਦੇ ਕਾਰਜਕਾਲ 'ਚ ਕਿਹੜੀ ਸਰਕਾਰ ਨੇ ਕਿੰਨਾ ਕੰਮ ਕੀਤਾ।
ਜੀ, ਚੋਣ ਪ੍ਰਚਾਰ ਜ਼ੋਰਾਂ ਤੇ ਚੱਲ ਰਿਹਾ, ਕਿਵੇਂ ਲੋਕਾਂ ਦਾ ਹੁੰਗਾਰਾ ਮਿਲ
ਲੋਕਾਂ ਦਾ ਹੰਗਾਰਾ ਇਸੇ ਕੰਮਾਂ ਕਰਕੇ ਜੀ ਬੜਾ ਪੋਜ਼ਿਟਿਵ ਹੈ, ਕਿਉਂਕਿ ਅਸੀਂ ਬਿਨਾਂ ਕਿਸੇ ਪੱਖਪਾਤ ਤੋਂ ਹੁਣ ਜੇ ਸਰਕਾਰੀ ਨੌਕਰੀਆਂ ਦਿੱਤੀਆਂ ਤਾਂ ਟੋਟਲੀ ਔਨ ਮੈਰਿਟ ਦਿੱਤੀਆਂ, ਬਿਨਾਂ ਪੈਸੇ ਦਿੱਤੀਆਂ, ਬਿਨਾਂ ਸਿਫਾਰਿਸ਼ ਤੋਂ। ਉਹਦੇ ਚ ਅਕਾਲੀਆਂ ਦੇ ਜਵਾਕ ਵੀ ਲੱਗੇ ਆ, ਕਾਂਗਰਸੀਆਂ ਦੇ ਵੀ ਲੱਗੇ ਆ। ਜੇ ਬਿਜਲੀ ਮੁਫਤ ਆਉਂਦੀ ਹੈ, ਉਹ ਕੋਈ ਇਹ ਥੋੜੀ ਆ ਵੀ ਭਾਈ ਇੱਧਰ ਆਪਾਂ ਨੂੰ ਵੋਟਾਂ ਘੱਟ ਪਈਆਂ, ਇੱਧਰ ਨਾ ਦਿਓ, ਇੱਧਰ ਵੱਧ ਪਈ, ਇੱਧਰ ਦੇ ਦਿਓ। ਅੱਜ ਸਾਰਿਆਂ ਨੂੰ, ਚਾਹੇ ਜਿਹੜੇ ਲੋਕ ਅੱਜ ਕਾਂਗਰਸ ਦੇ ਪ੍ਰੋਗਰਾਮਾਂ 'ਚ ਵੀ ਜਾਂਦੇ ਆ, ਅਕਾਲੀ ਦਲ 'ਚ ਜਾਂਦੇ ਆ, ਪਾਰਟੀਆਂ ਜੁੜੇ ਹੋਏ ਆ, ਪਰ ਬਿਜਲੀ ਦਾ ਬਿੱਲ ਉਹਨਾਂ ਦਾ ਵੀ ਜ਼ੀਰੋ ਆਉਂਦਾ। ਪਿੰਡਾਂ ਦੇ ਵਿੱਚ ਕੋਈ ਐਕਸ ਸਰਪੰਚ ਹੈ, ਕੋਈ ਕਿਸੇ ਪਾਰਟੀ ਨਾਲ ਜੁੜਿਆ ਹੋਇਆ, ਨਹਿਰੀ ਪਾਈਪਲਾਈਨ ਉਹਨਾਂ ਦੇ ਖੇਤਾਂ 'ਚ ਵੀ ਪਈ ਹੈ, ਰਾਤ ਨੂੰ ਕਿਤੇ ਉਹਨਾਂ ਨੂੰ ਵੀ ਜਾਣਾ ਪਿਆ, ਟੋਲਾਂ ਤੋਂ ਵੀ ਮੁਫਤ ਲੰਘਦੇ ਆ। ਸੋ ਬਿਨਾਂ ਕਿਸੇ ਪੱਖਪਾਤ ਤੋਂ ਜੋ ਸਹੂਲਤ ਮਿਲੀ ਹੈ, ਪਹਿਲੀ ਵਾਰ ਹੋਈ ਹੈ ਕੋਈ ਇਦਾਂ ਦੀ ਸਰਕਾਰ ਆਈ ਹੈ ਜਿਹਨੇ ਸਾਰਿਆਂ ਨੂੰ ਉਹ ਸਹੂਲਤ ਦਿੱਤੀ ਹੈ।
ਬੀਜੇਪੀ ਵੱਲੋਂ ਅੱਜ ਤੁਸੀਂ ਮੰਡੀਆਂ ਦਾ ਦੌਰਾ ਵੀ ਕੀਤਾ।
ਅ, ਬਿਲਕੁਲ, ਮੈਂ ਅੱਜ ਸੰਗਰੂਰ ਮੰਡੀ ਦੇ ਵਿੱਚ, ਇਸ ਤੋਂ ਪਹਿਲਾਂ ਘਰਾਚੋਂ ਮੰਡੀ ਦੇ ਵਿੱਚ ਤੇ ਹੁਣ ਭਵਾਨੀਗੜ੍ਹ ਮੰਡੀ ਦੇ ਵਿੱਚ ਆਈ ਹਾਂ ਔਰ ਜ਼ਿਮੀਂਦਾਰ ਕਿਸਾਨ ਭਰਾਵਾਂ ਨੂੰ ਵੀ ਮਿਲੇ ਆ, ਸਾਡੇ ਜਿਹੜੇ ਮਜ਼ਦੂਰ ਭਰਾ ਨੇ ਉਹਨਾਂ ਨੂੰ ਵੀ ਮਿਲੇ ਆ ਤੇ ਜਿੰਨੇ ਆੜ੍ਹਤੀਏ ਭਰਾ ਨੇ ਉਹਨਾਂ ਨੂੰ ਵੀ ਮਿਲੇ ਆ। ਸੋ ਕਿਸੇ ਕਿਸਮ ਦੀ ਕੋਈ ਸਮੱਸਿਆ ਨਹੀਂ ਹੈਗੀ, ਅ, ਜਿਹੜਾ ਕੰਮ ਆ ਜਿਹੜਾ ਚੱਲ ਰਿਹਾ। ਸੋ ਅੱਜ ਜ਼ਰੂਰ ਜਿਹੜੀ ਲੇਬਰ ਦੀ ਹੜਤਾਲ ਹੈਗੀ ਹੈ, ਸੋ ਉਸ ਮਸਲੇ ਦੇ ਉੱਤੇ ਵੀ ਲੱਗਿਆ ਸੀ ਕਿ ਹੜਤਾਲ ਖਤਮ ਹੋ ਕੇ ਜਿਹੜੀ ਲੋਡਿੰਗ ਹੈ ਜਿਹੜੀ ਹੋ ਸਕੇ। ਸੋ ਤਕਰੀਬਨ ਜਿਹੜਾ ਕੰਮ ਹੈ ਸਮੂਥਲੀ ਜਿਹੜਾ।
ਲਿਫਟਿੰਗ ਕਟਾਈ ਤੋਂ ਪਹਿਲਾਂ ਮੈਡਮ ਇੱਕ ਵੱਡਾ ਫੈਸਲਾ ਲਿਆ ਗਿਆ ਸੀ ਫਾਇਰ ਬ੍ਰਿਗੇਡ ਦਾ, ਤਾਂ ਉਹ ਵੀ ਜਿਹੜੀ ਲਾਗੂ ਕੀਤੀ, ਉਹਦੇ ਬਾਰੇ ਕੀ ਕਹਿਣਾ ਚਾਹੋਗੇ?
ਹਾਂ, ਦੇਖੋ, ਅ, ਮੈਂ ਜਦੋਂ ਇਲੈਕਸ਼ਨ ਲੜ ਰਹੀ ਸੀ ਤਾਂ ਇਸ ਇਲਾਕੇ ਦੀ ਲੋਕਾਂ ਦੀ ਜਿਹੜੀ ਮੰਗ ਸੀਗੀ ਫਾਇਰ ਬ੍ਰਿਗੇਡ ਨੂੰ ਲੈ ਕੇ, ਔਰ ਅ, ਸਾਡੀ ਕਾਰਵਾਈ ਵੀ ਚੱਲ ਰਹੀ ਹੈ। ਅਸੀਂ ਆਉਣ ਵਾਲੇ ਸਮੇਂ ਦੇ ਵਿੱਚ ਫਾਇਰ ਸਟੇਸ਼ਨ ਵੀ ਜਿਹੜਾ ਭਵਾਨੀਗੜ੍ਹ ਦੇ ਵਿੱਚ ਲੈ ਕੇ ਆਵਾਂਗੇ। ਇਨ ਬਿਟਵੀਨ ਅਸੀਂ ਸਾਡੀ ਇੱਕ ਛੋਟੀ ਜਿਹੀ ਕੋਸ਼ਿਸ਼ ਸੀ ਕਿ ਅ, ਜਿਹੜਾ ਇੱਕ ਫਾਇਰ ਬ੍ਰਿਗੇਡ ਦੀ ਜਿਹੜੀ ਗੱਡੀ ਜਿਵੇਂ ਲਾਸਟ ਸੀਜ਼ਨ ਦੇ ਵਿੱਚ ਵੀ ਅਸੀਂ ਖੜੀ ਕੀਤੀ ਸੀ, ਸੋ ਅੱਜ ਵੀ ਭਵਾਨੀਗੜ੍ਹ ਦੇ ਵਿੱਚ ਤੁਸੀਂ ਜਾ ਕੇ ਦੇਖੋਗੇ ਕਿ ਅ, ਨਗਰ ਕੌਂਸਲ ਦੇ ਦਫ਼ਤਰ ਦੇ ਮੂਹਰੇ ਜਿਹੜੀ ਉਹ ਫਾਇਰ ਬ੍ਰਿਗੇਡ ਦੀ ਜਿਹੜੀ ਗੱਡੀ ਖੜੀ ਹੈ, ਤਾਂ ਜੋ ਕੋਈ ਵੀ ਅਣਸੁਖਾਵੀਂ ਘਟਨਾ ਹੋਣ ਤੋਂ ਪਹਿਲਾਂ ਜਿਹੜਾ ਉਹਦਾ ਆਪਾਂ ਨੂੰ ਅ, ਜਿਹੜਾ ਸੀ ਉਹਨੂੰ ਹੱਲ ਕਰ ਸਕੀਏ।
ਲਿਫਟਿੰਗ ਨੂੰ ਲੈ ਕੇ ਆੜ੍ਹਤੀਆਂ ਨੂੰ ਬੜੀ ਮੁਸ਼ਕਲ ਆ ਰਹੀਆਂ ਨੇ, ਲਿਫਟਿੰਗ ਨਹੀਂ ਹੋ ਰਹੀ ਜੀ ਮੰਡੀਆਂ ਦੇ ਵਿੱਚ, ਕਿਵੇਂ ਪ੍ਰਬੰਧ ਕਰੋਗੇ?
ਦੇਖੋ, ਜਿਹੜੇ ਲਿਫਟਿੰਗ ਨੂੰ ਲੈ ਕੇ ਜਿਹੜਾ ਪੰਜਾਬ ਸਰਕਾਰ ਨੇ ਜਿਹੜੀ ਲੇਬਰ ਯੂਨੀਅਨ ਦੀ ਜਿਹੜੀ ਸਮੱਸਿਆ ਹੈਗੀ ਆ, ਲੇਬਰ ਜਿਹੜੇ ਕੰਮ ਨੇ ਸਾਡੇ, ਉਹਨਾਂ ਦੀ ਸਮੱਸਿਆ, ਅਸੀਂ ਹਰ ਉਹਨਾਂ ਦੇ ਨਾਲ ਸਹਿਮਤ ਹਾਂ। ਉਹਨਾਂ ਦੀ ਜਿਹੜੀ ਵੀ ਕੋਈ ਪ੍ਰਪੋਜ਼ਲ ਆ ਅਸੀਂ ਬਣਾ ਕੇ ਭੇਜ ਰਹੇ ਹਾਂ। ਸੋ ਸੈਂਟਰ ਦੇ ਹੱਥ ਆ ਕਿ ਉਹ ਜਿਹੜੇ ਸਾਡੇ ਲੋਕ ਨੇ ਇਹਨਾਂ ਦੀ ਜਿਹੜੀ ਉਹ ਪ੍ਰਪੋਜ਼ਲ ਆ ਉਹਨੂੰ ਮੰਨੇ ਔਰ ਜਿਹੜੇ ਅ, ਕਾਮੇ ਨੇ, ਜਿਹੜੇ ਮਜ਼ਦੂਰ ਨੇ, ਉਹਨਾਂ ਦੇ ਉਹਨਾਂ ਨੂੰ ਰੋਟੀ ਜਿਹੜੀ ਮਿਲਦੀ, ਹੱਕ ਮਿਲਣਾ ਚਾਹੀਦਾ।
ਓਕੇ।
ਪ੍ਰਧਾਨ ਅਨਾਜ ਮੰਡੀ ਭਵਾਨੀਗੜ੍ਹ।
ਅੱਜ ਕੈਬਨਿਟ ਮੰਤਰੀ ਮੀਤ ਹੇਅਰ ਜੀ ਲੋਕ ਸਭਾ ਉਮੀਦਵਾਰ ਪਹੁੰਚੇ ਨੇ ਮੰਡੀ ਦੇ ਵਿੱਚ, ਕੀ ਕਹੋ ਤੇ ਕੀ ਆਸ਼ਵਾਸਨ ਦੇ ਕੇ?
ਅ, ਦੇਖੋ ਜੀ, ਅੱਜ ਮੀਤ ਹੇਅਰ ਜੀ ਆਏ ਨੇ ਬਾਈ ਜੀ, ਜੋ ਮੈਂਬਰ ਆਫ ਪਾਰਲੀਮੈਂਟ the election ਹੋ ਰਹੀ ਹੈ, ਉਹਦੇ ਸਾਡੇ ਕੈਂਡੀਡੇਟ ਨੇ ਸੰਗਰੂਰ ਤੋਂ। ਨਾਲ ਸਾਡੇ ਐਮਐਲਏ ਸਾਹਿਬ ਬੀਬਾ ਨਰਿੰਦਰ ਕੌਰ ਭਰਾਜ ਜੀ ਵੀ ਆਏ ਸੀ ਤੇ ਅੱਜ ਵੈਸੇ ਹੀ ਉਹ ਮੰਡੀਆਂ ਦਾ ਅ, ਦੌਰਾ ਕਰਨ ਆਏ ਸੀ, ਹਾਲ ਚਾਲ ਪੁੱਛਣ ਆਏ ਸੀ ਸਾਰਿਆਂ ਦਾ ਕੰਮਕਾਰ ਠੀਕ ਚੱਲ ਰਿਹਾ ਤੇ ਮੰਡੀਆਂ ਦਾ ਕੰਮ ਠੀਕ ਚੱਲ ਰਿਹਾ।
ਤਾਂ ਲਿਫਟਿੰਗ ਨੂੰ ਲੈ ਕੇ ਜੀ ਸਵਾਲ ਵੀ ਸੀ ਹਲਕਾ ਵਿਧਾਇਕ ਨੂੰ ਵੀ ਕਰੇ ਤੇ ਕਿੰਨੇ ਕੁ ਆੜ੍ਹਤੀਆਂ ਨੂੰ ਪ੍ਰੋਬਲਮ ਆ ਰਹੀ ਹੈ ਜਿਹੜੀ ਲਿਫਟਿੰਗ ਨੂੰ ਅਸੀਂ ਦੇਖ ਰਹੇ ਹਾਂ?
ਦੇਖੋ, ਜੋ ਲਿਫਟਿੰਗ ਹੈ, ਇੱਕ ਤਾਂ ਅ, ਕਣਕ ਦੀ ਜੋ ਸਪੀਡ ਹੈ ਬਹੁਤ ਤੇਜ਼ ਹੈ, ਇੱਕੋ ਦਮ ਕਣਕ ਆ ਗਈ।
ਵੱਡੇ ਵੱਡੇ
ਸੈਕੰਡ, ਜੋ ਅਨਲੋਡਿੰਗ ਵਾਲੀਆਂ ਲੇਬਰਾਂ ਨੇ, ਉਹਨਾਂ ਦਾ ਕੋਈ ਠੇਕੇਦਾਰੀ ਸਿਸਟਮ ਨਾਲ ਉਹਨਾਂ ਦਾ ਕੋਈ ਡਿਸਪਿਊਟ ਚੱਲ ਰਿਹਾ ਰੇਟ ਨੂੰ ਲੈ ਕੇ। ਇਸ ਕਰਕੇ ਉਹਨਾਂ ਦੀ ਅੱਜ ਐਮਐਲਏ ਸਾਹਿਬ ਨੂੰ ਇਹੀ ਸਵਾਲ ਕੀਤਾ ਸੀ ਤੇ ਉਹ ਕਹਿ ਰਹੇ ਸੀ ਵੀ ਚੰਡੀਗੜ੍ਹ ਅੱਜ ਸ਼ਾਇਦ ਮੀਟਿੰਗ ਚੱਲ ਰਹੀ ਹੈ ਉਹਨਾਂ ਨਾਲ ਤੇ ਜਲਦੀ ਹੀ ਘੰਟੇ ਦੋ ਘੰਟੇ 'ਚ ਹੱਲ ਹੋ ਜਾਊਗਾ।
ਅਹ ਕੀ ਆਸ਼ਵਾਸਨ ਦੇ ਕੇ ਗਏ ਨੇ ਅੱਜ ਜਿਹੜੇ ਬਾਕੀ ਵੀ ਕੋਈ ਮੰਗਾਂ ਲੈ ਕੇ ਮੰਡੀ ਦੇ ਸੰਬੰਧੀ ਗੱਲਬਾਤ ਕਰੀ ਉਸ ਨਾਲ?
ਬਾਕੀ ਤਾਂ ਮੰਡੀ ਦਾ ਠੀਕ ਹੈ ਜੀ, ਅ, ਪਿਛਲੇ ਸਮਿਆਂ 'ਚ ਜੋ ਹੈਗੀਆਂ ਸੀ ਮੰਗਾਂ ਉਹ ਪੂਰੀਆਂ ਹੋ ਚੁੱਕੀਆਂ ਸੀ ਤੇ ਅੱਜ ਤਾਂ ਸਿਰਫ ਮੰਡੀ ਦੇ ਜੋ ਸੀਜ਼ਨ ਚੱਲ ਰਿਹਾ ਸਾਡਾ ਪ੍ਰੋਕਿਉਰਮੈਂਟ ਦਾ, ਵੀਟ ਦਾ, ਇਹਦੇ ਵਾਸਤੇ ਗੱਲਬਾਤ ਹੋਈ ਸੀ। ਜੋ ਇੱਕ ਦੋ ਮਸਲੇ ਹੈਗੇ ਸੀ ਉਹ ਦੱਸਤੇ।
ਓਕੇ।
Thank you.